ਇੰਨਾ ਜ਼ਿਆਦਾ ਜ਼ਬਰ ਸਿੱਖਾਂ ਦੇ ਉੱਤੇ ਹੋਇਆ ਹੈ ਕਿ ਇਹ ਇੱਕ ਛੋਟਾ ਜਿਹਾ ਦਾ ਚੈਪਟਰ ਹੈ ਕਿ ਪੱਚੀ ਹਜ਼ਾਰ ਲਾਸ਼ਾਂ ਲਾਵਾਰਸ ਸਾੜੀਆਂ ਗਈਆਂ ਨੇ, ਤੇ ਅਸੀਂ ਇਸ ਚੈਪਟਰ ਨੂੰ ਹਾਲੇ ਪੂਰਾ ਵੀ ਨਹੀਂ ਕਰ ਸਕੇ, ਕਿਉਂਕਿ ਹਾਲ ਦੀ ਘੜੀ ਅਸੀਂ ਇਹ ਲਾਸ਼ਾਂ ਲੱਭੀਆਂ ਨੇ, ਇਹਨਾਂ ਲਾਸ਼ਾਂ ਦੀ ਸ਼ਨਾਖਤ ਹੋਣ ਵਾਲੀ ਆ, ਕਿਉਂਕਿ ਕੁਝ ਲਾਸ਼ਾਂ ਬਾਰੇ ਸਾਨੂੰ ਪਤਾ ਹੈ ਤੇ ਕੁਝ ਲਾਸ਼ਾਂ ਅਜਿਹੀਆਂ ਨੇ ਹਾਲੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ। ਉਹ ਅਸੀਂ ਉਹਨਾਂ ਦੇ ਮਾਪਿਆਂ ਨੂੰ ਮਿਲ ਕੇ ਉਹਨਾਂ ਤਰੀਕਾਂ ਨੂੰ ਕੱਢ ਕੇ ਕਿ ਕਦੋਂ ਕਿਹੜੀ ਪੁਲਿਸ ਨੇ ਚੁੱਕਿਆ ਸੀ ਤੇ ਕਿਹੜੀ ਪੁਲਿਸ ਦੇ ਖਾਤੇ ਉਹ ਲਾਸ਼ਾਂ ਪਈਆਂ ਨੇ, ਤੇ ਅਸੀਂ ਅਜੇ ਆਇਡੈਂਟੀਫਾਈ ਕਰਨਾ ਹੈ। ਕੰਮ ਸਾਡਾ ਅਜੇ ਸ਼ੁਰੂ ਹੀ ਹੋਇਆ, ਮੈਂ ਕਹਿੰਦਾ ਚਾਹੇ ਇਸ ਕੰਮ ਤੇ ਸਾਨੂੰ ਦੋ ਸਾਲ ਲੱਗ ਵੀ ਗਏ ਨੇ, ਪਰ ਕਾਫੀ ਸਮਾਂ ਲੱਗਣ ਵਾਲਾ ਜਦੋਂ ਅਸੀਂ ਹਰੇਕ ਲਾਸ਼ ਦੇ ਵਾਰਸਾਂ ਨੂੰ ਉਸ ਦੀ ਜਾਣਕਾਰੀ ਦੇ ਸਕਾਂਗੇ। ਤੇ ਉਹ ਦਿਨ ਮਹਾਰਾਜ ਭਲੀ ਕਰੇ ਜ਼ਰੂਰ ਆਊਗਾ ਜਦੋਂ ਇਹ ਲਾਸ਼ਾਂ ਲਾਵਾਰਸ ਨਾ ਅਖਵਾਈਆਂ ਜਾਣਗੀਆਂ, ਉਹਨਾਂ ਦੇ ਵਾਰਸ ਜਾਣ ਜਾਣਗੇ ਕਿ ਸਾਡੇ ਪੁੱਤ, ਭਤੀਜੇ, ਮਾਈ ਬਾਪ ਦੀ ਲਾਸ਼ ਕਿਹੜੀ ਸੀ ਤੇ ਕਿੱਥੇ ਦਫਨਾਈ ਗਈ। ਇਹ।